ਜਿਹੜੀਆਂ ਵੀ ਔਰਤਾਂ ਨੇ ਉਹ ਆਪਣੇ BREAST ਕੈਂਸਰ ਦੇ ਲਈ ਅਸੀਂ ਥਰਮਲ ਸਕੈਨਿੰਗ ਕਰਨੀ ਹੈ। ਸਪੈਸ਼ਲ ਮਸ਼ੀਨਾਂ ਆਉਣਗੀਆਂ, ਟੀਮ ਆਊਗੀ ਤੇ ਫੀਮੇਲ ਡਾਕਟਰਾਂ ਦੀ ਉਹ ਟੀਮ ਹੋਊਗੀ। ਇੱਕ ਮਹੀਨਾ ਸਾਡੀਆਂ ਸਿਹਤ ਸੰਸਥਾਵਾਂ 'ਚ ਜ਼ਿਲ੍ਹੇ ਦੇ ਅੰਤਰਗਤ ਇਹ ਥਰਮਲ ਸਕੈਨਿੰਗ ਲਈ ਰਹਿਣਗੇ।
ਕਿਸ ਤਰ੍ਹਾਂ ਦਾ ਰਿਸਪੌਂਸ ਲੱਗਦਾ ਹੈ, ਲੋਕਾਂ 'ਚ ਚੇਤਨਾ ਹੈ ਆਈ ਹੈ?
ਹਾਂਜੀ ਹਾਂ, ਬਹੁਤ ਵਧੀਆ ਰਿਸਪੌਂਸ ਹੈ ਤੇ ਐਕਚੁਅਲੀ ਉਹੀ ਹੈ ਕਿ ਅਸੀਂ ਵੱਖ-ਵੱਖ ਪਿੰਡਾਂ 'ਚ ਵੀ ਕੈਂਪ ਲਾਉਂਦੇ ਹਾਂ। ਸਾਡੀ ਮਾਸ ਮੀਡੀਆ ਦੀ ਟੀਮ ਹੈ ਜਿਹੜੀ, ਉਹਦੇ ਵੱਲੋਂ ਵੀ ਕੈਂਪ ਲਗਾਏ ਜਾਂਦੇ ਨੇ, ਲੋਕਾਂ ਨੂੰ ਜਾਗਰੂਕ ਕਰਿਆ ਜਾਂਦਾ ਹੈ।
ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਖੜੇ ਹਾਂ। ਪ੍ਰਸ਼ਾਸਨ ਦੇ ਵੱਲੋਂ ਇੱਥੇ ਪ੍ਰਦਰਸ਼ਨੀ ਲਗਾਈ ਗਈ ਹੈ ਵੱਖ-ਵੱਖ ਖੇਤੀ ਦੇ ਬਾਰੇ, ਫਸਲਾਂ ਦੇ ਬਾਰੇ ਤੇ ਨਾਲ ਨਾਲ ਸਿਹਤ ਪ੍ਰਤੀ ਚੇਤਨ ਕਰ ਰਹੇ ਨੇ। ਮਹਾਵੀਰ ਸਿੰਘ ਸਾਡੇ ਨਾਲ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਪਹਿਲਾਂ ਤਾਂ ਆਪਾਂ ਇਸ ਸਕਰੀਨਿੰਗ ਦੀ ਗੱਲ ਕਰੀਏ, ਜਿਹੜਾ ਕੈਂਪ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਵੱਲੋਂ ਲਗਾਇਆ ਜਾ ਰਿਹਾ।
ਹਾਂਜੀ, ਇਹ ਨਾ ਸਾਡੇ ਸਿਹਤ ਵਿਭਾਗ ਵੱਲੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਇਹ ਕੈਂਪ ਲੱਗਣਾ, ਸਪੈਸ਼ਲੀ ਔਰਤਾਂ ਲਈ ਹੈ ਤੇ ਇਹ ਕੈਂਸਰ ਦੇ ਸੰਬੰਧ ਦੇ ਵਿੱਚ ਹੈ ਕਿ ਜਿਹੜੀਆਂ ਵੀ ਔਰਤਾਂ ਨੇ ਉਹ ਆਪਣੇ BREAST ਕੈਂਸਰ ਦੇ ਲਈ ਅਸੀਂ ਥਰਮਲ ਸਕੈਨਿੰਗ ਕਰਨੀ ਹੈ। ਸਪੈਸ਼ਲ ਮਸ਼ੀਨਾਂ ਆਉਣਗੀਆਂ, ਟੀਮ ਆਊਗੀ ਤੇ ਫੀਮੇਲ ਡਾਕਟਰਾਂ ਦੀ ਉਹ ਟੀਮ ਹੋਊਗੀ। ਇੱਕ ਮਹੀਨਾ ਸਾਡੀਆਂ ਸਿਹਤ ਸੰਸਥਾਵਾਂ 'ਚ ਜ਼ਿਲ੍ਹੇ ਦੇ ਅੰਤਰਗਤ ਇਹ ਥਰਮਲ ਸਕੈਨਿੰਗ ਲਈ ਰਹਿਣਗੇ ਤੇ ਉਹਦੇ ਤਹਿਤ ਕੋਈ ਵੀ ਔਰਤ ਹੈ ਜਿਹੜੀ ਆਪਣਾ ਸਕੈਨਿੰਗ ਹੈ ਜਿਹੜੀ ਉਹ ਕਰਾ ਸਕਦੀ ਹੈ।
ਹੂੰ
ਤੇ ਉਹਦੇ ਲਈ ਇਹ ਹੈ ਕਿ ਇੱਕ ਤਾਂ ਬੁਖਾਰ ਨਾ ਹੋਵੇ ਤੇ ਦੂਜਾ ਜਦੋਂ ਵੀ ਤੁਸੀਂ ਸਕਰੀਨਿੰਗ ਲਈ ਆਉਣਾ ਹੈ ਬੋਡੀ ਤੇ ਤੇਲ ਨਹੀਂ ਲਗਾਉਣਾ, ਠੀਕ ਹੈ ਜੀ।
ਜੀ,
ਤੇ ਇਹੀ ਨੇ ਮੇਨ ਗੱਲਾਂ। ਬਾਕੀ ਤੁਸੀਂ ਜਦੋਂ ਵੀ ਆਉਣਾ ਹੈ, ਇੱਕ ਤੁਸੀਂ ਰਜਿਸਟ੍ਰੇਸ਼ਨ ਹੁਣ ਵੀ ਕਰਾ ਸਕਦੇ ਹੋ ਆਪਣੇ।
ਆਨਲਾਈਨ ਹੋਏਗੀ ਰਜਿਸਟ੍ਰੇਸ਼ਨ?
ਨਹੀਂ ਜੀ, ਆਪਣੇ ਨੇੜੇ ਦੀ ਸਿਹਤ ਸੰਸਥਾ 'ਚ ਤੁਹਾਡੇ ਪਿੰਡ 'ਚ ਅਗਰ ਆਸ਼ਾ ਭੈਣ ਜੀ ਹੈਗੀ ਆ, ਏਨਮ ਭੈਣ ਜੀ ਹੈਗੀ ਆ ਜਾਂ ਸੀ ਐਚ ਓ ਸਾਡੀ ਕੋਈ ਵੀ ਨੇੜੇ ਦੀ ਆ ਸਿਹਤ ਸੰਸਥਾ, ਉੱਥੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾ ਦਿਓ ਤੇ ਜਦੋਂ ਵੀ ਤੁਹਾਡੀ ਨੇੜੇ ਦੀ ਸਿਹਤ ਸੰਸਥਾ 'ਚ ਸਾਡੀ ਟੀਮ ਆਊਗੀ ਤਾਂ ਤੁਹਾਨੂੰ ਅਸੀਂ ਕਾਲ ਵੀ ਕਰ ਦਾਂਗੇ।
ਹੂੰ
ਵੈਸੇ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਤੇ ਆਪਣੇ ਅਨਾਉਂਸਮੈਂਟ ਦੇ ਥਰੂ ਵੀ ਇਹਦਾ ਪ੍ਰਚਾਰ ਕਰ ਰਹੇ ਹਾਂ।
ਮਹਾਵੀਰ ਜੀ, ਜਿਵੇਂ ਤੁਸੀਂ ਕਿਹਾ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਇਹ ਹੋਏਗਾ, ਹੋਰ ਜ਼ਿਲ੍ਹਿਆਂ 'ਚ ਵੀ ਹੋਏਗਾ?
ਨਹੀਂ, ਇਹ ਹਜੇ ਸਾਡੇ ਕੋਲ ਹੀ ਆ ਰਹੀ ਹੈ। ਇਹ ਟਰਨ ਵਾਈਜ਼ ਅਲੱਗ-ਅਲੱਗ, ਪਿਛਲੇ ਸਾਲ ਵੀ ਆਈ ਸੀ, ਪਹਿਲਾਂ ਲੁਧਿਆਣੇ ਜ਼ਿਲ੍ਹੇ 'ਚ ਵੀ ਸੀਗੀ ਤੇ ਅਲੱਗ-ਅਲੱਗ ਜ਼ਿਲ੍ਹੇ ਕਵਰ ਹੁੰਦੇ ਨੇ ਇਹਦੇ 'ਚ।
ਹੂੰ ਅੱਛਾ, ਜੇ ਆਪਾਂ ਸਿਹਤਮੰਦ ਪੰਜਾਬ ਦੀ ਗੱਲ ਕਰੀਏ, ਆਮ ਆਦਮੀ ਕਲੀਨਿਕ ਦੀ ਗੱਲ ਕਰੀਏ, ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਰਿਸਪੌਂਸ ਲੱਗਦਾ ਹੈ, ਲੋਕਾਂ 'ਚ ਚੇਤਨਾ ਹੈ ਆਈ ਹੈ?
ਹਾਂਜੀ ਹਾਂਜੀ ਹਾਂ, ਬਹੁਤ ਵਧੀਆ ਰਿਸਪੌਂਸ ਹੈ।
ਹੂੰ
ਤੇ ਜਿਵੇਂ ਕਿ ਸਾਡੇ ਜ਼ਿਲ੍ਹੇ ਦੀ ਅਗਰ ਅਸੀਂ ਗੱਲ ਕਰੀਏ, ਮੇਨ ਕੀ ਹੁੰਦਾ ਸੀ ਪਹਿਲਾਂ ਕਿ ਜਿਹੜੇ ਜ਼ਿਲ੍ਹਾ ਹਸਪਤਾਲ ਨੇ, ਜਿੱਥੇ ਸਾਡੇ ਕੋਲ ਸਪੈਸ਼ਲਿਸਟ ਡਾਕਟਰ ਨੇ, ਤੇ ਜਿੱਥੇ ਕਿਸੇ ਇਹੋ ਜਿਹੇ ਬੰਦੇ ਨੂੰ ਲੋੜ ਹੈ ਕਿ ਉਹਨੂੰ ਐਮਰਜੈਂਸੀ ਹੈ ਜਾਂ ਉਹ ਹੈ, ਤਾਂ ਮੁਹੱਲਾ ਕਲੀਨਿਕ ਬਣਨ ਦੇ ਨਾਲ ਸਾਡੇ ਇਹ ਗੱਲ ਦੀ ਬਹੁਤ ਫਾਇਦਾ ਹੋਇਆ ਕਿ ਜਿਹੜੇ ਆਮ ਜਿਵੇਂ ਸਾਡੇ ਖੰਘ ਜ਼ੁਕਾਮ ਵਾਲੇ, ਬੁਖਾਰ ਵਾਲੇ ਐਵੇਂ ਦੇ ਪੇਸ਼ੈਂਟ ਨੇ, ਉਹ ਵੀ ਪਹਿਲਾਂ ਜ਼ਿਲ੍ਹਾ ਹਸਪਤਾਲ 'ਚ ਜਿੱਥੇ ਸਾਡੇ ਮੰਨ ਲਓ ਕਿ ਕੋਈ ਆਪਰੇਸ਼ਨ ਵਾਲਾ ਕਿਸੇ ਨੂੰ ਬਹੁਤ ਐਮਰਜੈਂਸੀ ਆ, ਉਹ ਵੀ ਉੱਥੇ ਹੀ ਪਹੁੰਚਦੇ ਸੀ। ਤੇ ਜਿਹੜੇ ਆਮ ਸਾਡੇ ਜਿਵੇਂ ਖੰਘ ਬੁਖਾਰ ਵਾਲੇ ਮਰੀਜ਼ ਹੋ ਗਏ, ਉਹ ਵੀ ਉੱਥੇ ਹੀ ਪਹੁੰਚਦੇ ਸੀ। ਰਸ਼ ਸੀਗਾ, ਉਹਦੇ ਨਾਲ ਕਰਾਊਡ ਵੀ ਸਾਡਾ ਸੈਗਰੀਗੇਟ ਹੋਇਆ।
ਹੂੰ।
ਤੇ ਵੈਸੇ ਵੀ ਲੋਕਾਂ ਨੂੰ ਬਹੁਤ ਸਹੂਲਤ ਇਹ ਮਿਲ ਗਈ ਕਿ ਉੱਥੇ ਉਹਨਾਂ ਦੇ ਘਰ ਦੇ ਨੇੜੇ ਹਰੇਕ ਪਿੰਡਾਂ 'ਚ ਤੇ ਸ਼ਹਿਰਾਂ 'ਚ ਵੀ ਜਿੱਥੇ ਕਰਾਊਡਡ ਏਰੀਆ, ਜਿਵੇਂ ਸਾਡੇ ਗੋਬਿੰਦਗੜ੍ਹ ਨੇ ਦੋ ਆਮ ਆਦਮੀ ਕਲੀਨਿਕ ਨੇ, ਉੱਥੇ ਬਹੁਤ ਵਧੀਆ ਰਿਸਪੌਂਸ ਹੈ, ਕਿਉਂਕਿ ਸਿਵਲ ਹਸਪੀਟਲ 'ਚ ਵੀ ਸਾਡਾ ਰਸ਼ ਘਟਿਆ ਤੇ ਲੋਕਾਂ ਨੂੰ ਘਰਾਂ ਦੇ ਨੇੜੇ ਸੁਵਿਧਾ ਮਿਲ ਰਹੀ ਹੈ, ਤੇ ਇਹਦੇ ਨਾਲ ਲੋਕਾਂ ਤੋਂ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ ਤੇ ਬਹੁਤ ਵਧੀਆ ਸਾਡੀ ਓਪੀਡੀ ਹੁੰਦੀ ਹੈ।
ਜੀ। ਇੱਥੇ ਜਦੋਂ ਤੁਸੀਂ ਪ੍ਰਦਰਸ਼ਨੀ ਲਗਾਈ ਹੈ, ਇੱਥੇ ਸਿਹਤ ਸਿਹਤ ਪ੍ਰਤੀ ਚੇਤਨ ਕਰ ਰਹੇ ਹੋ ਤੁਸੀਂ ਜਾਂ ਦੱਸ ਰਹੇ ਹੋ ਮੁਹੱਲਾ ਕਲੀਨਿਕ ਦੇ ਬਾਰੇ?
ਹਾਂਜੀ ਹਾਂਜੀ ਹਾਂਜੀ, ਇੱਥੇ ਜਿਹੜੀ ਸਾਡੀ ਪ੍ਰਦਰਸ਼ਨੀ ਹੈ ਇਹਦੇ ਦੋ ਮੋਟਿਵ ਨੇ। ਇੱਕ ਤਾਂ ਮੋਟਿਵ ਹੈਗਾ ਕਿ ਅਸੀਂ ਲੋਕਾਂ ਨੂੰ ਸਿਹਤ ਪ੍ਰਤੀ ਚੇਤਨ ਕਰ ਰਹੇ ਹਾਂ ਤੇ ਨਾਲ ਅਸੀਂ ਕੈਂਪ ਵੀ ਲਾਇਆ, ਅਗਰ ਕਿਸੇ ਨੂੰ ਪ੍ਰੋਬਲਮ ਹੈ ਤਾਂ ਉਹਦੀ ਮੌਕੇ ਤੇ ਅਸੀਂ ਦਵਾਈ ਵੀ ਦਿੰਦੇ ਹਾਂ।
ਜੀ।
ਉਸ ਤੋਂ ਇਲਾਵਾ ਜਿਹੜੀਆਂ ਸਿਹਤ ਵਿਭਾਗ ਦੀਆਂ ਸਕੀਮਾਂ ਨੇ, ਸਹੂਲਤਾਂ ਨੇ, ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਕਿਹੜੀਆਂ-ਕਿਹੜੀਆਂ ਸਕੀਮਾਂ ਨੇ, ਕਿਵੇਂ ਤੁਸੀਂ ਉਹਨਾਂ ਦਾ ਲਾਭ ਲੈ ਸਕਦੇ ਹੋ। ਤੇ ਉਸ ਤੋਂ ਇਲਾਵਾ ਜਿਵੇਂ ਸਿਹਤ ਦੀਆਂ, ਜਿਵੇਂ ਸ਼ੂਗਰ ਦੀ ਬਿਮਾਰੀ ਨੂੰ ਤੁਸੀਂ ਕਿਵੇਂ ਟਰੀਟ ਕਰ ਸਕਦੇ ਹੋ ਜਾਂ ਆਪਣੇ ਬੀਪੀ ਦੀ ਬਿਮਾਰੀ ਨੂੰ ਕਿਵੇਂ ਟਰੀਟ ਕਰ ਸਕਦੇ ਹੋ, ਤੇ ਹੋਰ ਵੀ ਜਿਹੜੀਆਂ ਆਪਣੀਆਂ ਟੀਬੀ ਬਾਰੇ ਚੇਤਨ ਕਰ ਰਹੇ ਹਾਂ, ਏਡਜ਼ ਬਾਰੇ ਅਸੀਂ ਚੇਤਨ ਕਰ ਰਹੇ ਹਾਂ, ਤਾਂ ਵੱਖ-ਵੱਖ ਬਿਮਾਰੀਆਂ ਬਾਰੇ ਵੀ ਚੇਤਨ ਕਰ ਰਹੇ ਹਾਂ ਤੇ ਸਕੀਮਾਂ ਬਾਰੇ ਵੀ।
ਜੀ, ਸਕੀਮਾਂ ਬਾਰੇ ਨਹੀਂ ਪਤਾ ਲੱਗ ਪਾਉਂਦਾ ਪਿੰਡਾਂ 'ਚ ਖਾਸ ਤੌਰ ਤੇ, ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਲਾਜ ਬਹੁਤ ਮਹਿੰਗੇ ਨੇ, ਤਾਂ ਜਿਹੜੇ ਸਕੀਮ ਆ ਰਹੀ ਹੈ ਸਰਕਾਰ ਵੱਲੋਂ, ਸੈਂਟਰ ਵੱਲੋਂ ਆ ਰਹੀ ਹੋਵੇ, ਪੰਜਾਬ ਵੱਲੋਂ ਆ ਰਹੀ, ਲੋਕਾਂ ਤੱਕ ਪਹੁੰਚਦੀ ਨਹੀਂ ਉਹ।
ਹਾਂਜੀ, ਨਹੀਂ ਜੀ, ਐਕਚੁਅਲੀ ਉਹੀ ਹੈ ਕਿ ਅਸੀਂ ਵੱਖ-ਵੱਖ ਪਿੰਡਾਂ 'ਚ ਵੀ ਕੈਂਪ ਲਾਉਂਦੇ ਹਾਂ। ਸਾਡੀ ਮਾਸ ਮੀਡੀਆ ਦੀ ਟੀਮ ਹੈ ਜਿਹੜੀ, ਉਹਦੇ ਵੱਲੋਂ ਵੀ ਕੈਂਪ ਲਗਾਏ ਜਾਂਦੇ ਨੇ, ਲੋਕਾਂ ਨੂੰ ਜਾਗਰੂਕ ਕਰਿਆ ਜਾਂਦਾ ਕਿ ਜਿਹੜੀਆਂ ਸਕੀਮਾਂ ਨੇ ਉਹ ਲੈਣਾ, ਜਿਹੜਾ ਲੈਣ ਲਈ ਕੀ ਹੁੰਦਾ ਕਿ ਲੋਕ ਕਈ ਵਾਰ, ਅਗਰ ਮੈਂ ਇੱਕ ਗੱਲ ਕਹਾਂ ਕਿ ਜਿਹੜੇ ਸਰਕਾਰੀ ਸਿਸਟਮ ਹੈ, ਠੀਕ ਹੈ, ਉੱਥੇ ਤੁਹਾਨੂੰ ਦੇਰ ਹੋ ਸਕਦੀ ਹੈ, ਪਰ ਇਹ ਨਹੀਂ ਹੋ ਸਕਦਾ ਕਿ ਤੁਹਾਨੂੰ ਸਹੂਲਤ ਨਾ ਮਿਲੇ, ਕਿਉਂਕਿ ਦੇਰ ਵੀ ਤਾਂ ਹੁੰਦੀ ਹੈ ਕਿ ਸਾਰੇ ਲੋਕਾਂ ਲਈ ਹੈ, ਸਾਰਿਆਂ ਨੂੰ ਅਸੀਂ ਸਹੂਲਤ ਦੇਣੀ ਵੀ ਹੈ ਤੇ ਕਰਾਊਡ ਵੀ ਜ਼ਿਆਦਾ ਹੁੰਦਾ, ਤਾਂ ਦੇਰ ਜ਼ਰੂਰ ਹੋ ਸਕਦੀ ਹੈ ਪਰ ਸਹੂਲਤ ਸਭ ਨੂੰ ਮਿਲਦੀ ਹੈ।
ਹੂੰ ਜੀ।
ਤੇ ਉਹਦੇ ਲਈ ਚੇਤਨ ਹੋਣ ਲਈ ਵੀ ਅਸੀਂ ਸਾਡੇ ਪਿੰਡਾਂ 'ਚ ਡਿਸਪੈਂਸਰੀਆਂ ਨੇ, ਅਸੀਂ ਜਾਗਰੂਕਤਾ ਕੈਂਪ ਵੀ ਲਾਉਂਦੇ ਹਾਂ। ਹੁਣ ਵੀ ਸਾਡੇ ਲਗਾਤਾਰ ਆ ਜਿਹੜੀ ਇੱਕ ਵੈਨ ਚੱਲ ਰਹੀ ਹੈ ਤੇ ਉਹਦੇ ਤਹਿਤ ਅਸੀਂ ਪਿੰਡਾਂ 'ਚ ਕੈਂਪ ਲਾ ਰਹੇ ਹਾਂ, ਸਕੀਮਾਂ ਬਾਰੇ ਹੀ ਦੱਸ ਰਹੇ ਹਾਂ।
ਹੁਣ ਕੋਈ ਇਹੋ ਜਿਹੀ ਗੱਲ ਜਿਹੜੀ ਤੁਸੀਂ ਦੱਸਣਾ ਚਾਹੁੰਦੇ ਹੋ ਇਸ ਮਾਧਿਅਮ ਰਾਹੀਂ, ਸਾਡੇ ਇਸ ਚੈਨਲ ਦੇ ਰਾਹੀਂ, ਤਾਂ ਕਿ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ, ਉਹ ਸਹੂਲਤ ਨੂੰ ਮਾਣ ਸਕਣ?
ਹਾਂਜੀ, ਜਿਵੇਂ ਕਿ ਸਾਡੇ ਬਹੁਤ ਸਾਰੀਆਂ ਸਕੀਮ ਚੱਲਦੀਆਂ ਨੇ, ਤੇ ਮੈਂ ਮੇਨ ਤੌਰ ਤੇ ਜੇ ਗੱਲ ਕਰਾਂ ਕਿ ਸਾਡੇ ਇੱਕ ਸਿਹਤ ਬੀਮਾ ਯੋਜਨਾ ਬਹੁਤ ਵੱਡੀ ਸਕੀਮ ਹੈ ਕਿ ਪੰਜ ਲੱਖ ਤੱਕ ਦਾ ਜਿਹੜਾ ਇਲਾਜ ਹੈ ਉਹ ਬਿਲਕੁਲ ਮੁਫਤ ਹੁੰਦਾ। ਜਿਹੜੇ ਵੀ ਉਹਦੇ ਤਹਿਤ ਲਾਭਪਾਤਰੀ ਨੇ, ਜਿਵੇਂ ਕਿ ਸਾਡੇ ਬੀ ਪੀ ਐਲ ਕਾਰਡ ਵਾਲੇ ਹੋ ਗਏ, ਆਟਾ ਦਾਲ ਸਕੀਮ ਵਾਲੇ ਹੋ ਗਏ, ਜਾਂ ਲੇਬਰ ਡਿਪਾਰਟਮੈਂਟ 'ਚ ਜਿਹੜੇ ਰਜਿਸਟਰਡ ਜਿਨ੍ਹਾਂ ਦੀ ਗੁਲਾਬੀ ਕਾਪੀ ਬਣੀ ਹੈ ਉਹ ਹੋ ਗਏ, ਪੱਕੇ ਪੱਤਰਕਾਰ ਹੋ ਗਏ ਜਿਨ੍ਹਾਂ ਦਾ ਯੈਲੋ ਕਾਰਡ ਬਣਿਆ, ਤੇ ਸਾਡੇ ਆਪਣੇ ਛੋਟੇ ਵਪਾਰੀ ਹੋ ਗਏ, ਤੇ ਜਿਹੜੇ ਸਾਡੇ ਜ਼ਿਮੀਂਦਾਰ ਭਾਈ ਹੋ ਗਏ ਜਿਨ੍ਹਾਂ ਦਾ ਜੇ ਫੋਮ ਕੱਟਦਾ ਤੇ ਉਹ ਉਹਨਾਂ ਦੀ ਕਿਸਾਨ ਆਈਡੀ ਬਣੀ ਆ, ਉਹ ਸਾਰੇ ਇਹਦੇ ਅੰਤਰਗਤ ਆਉਂਦੇ ਨੇ ਤੇ ਉਹ ਆਪਣਾ ਕਾਰਡ ਹੈ ਬਣਵਾਉਣ ਤੇ ਉਹ ਪੰਜ ਲੱਖ ਤੱਕ ਦਾ ਜਿਹੜਾ ਬਿਲਕੁਲ ਸਕੀਮ ਦਾ ਫਾਇਦਾ ਮੁਫਤ ਲੈ ਸਕਦੇ।
ਇਹ ਕਾਰਡ ਕਿੱਥੋਂ ਬਣਵਾਇਆ ਜਾ ਸਕਦਾ, ਕਿਵੇਂ ਜਾ ਜਾ- ਜਾ ਸਕਦੇ ਨੇ ਲੋਕ?
ਇਹ ਜੀ ਸਾਡੇ ਹਸਪੀਟਲਾਂ ਦੇ ਵਿੱਚ ਆਯੁਸ਼ਮਾਨ ਮਿੱਤਰਾ ਬਿਲਕੁਲ ਫ੍ਰੀ ਬਣਦਾ ਕਾਰਡ, ਹਸਪੀਟਲ 'ਚ ਵੀ ਜ- ਜਾ ਕੇ ਬਣਵਾ ਸਕਦੇ ਹੋ।
ਹਸਪੀਟਲ 'ਚ ਜਾਣਾ ਪਏਗਾ?
ਇਸ ਤੋਂ ਇਲਾਵਾ ਤੁਹਾਡੇ ਪਿੰਡਾਂ ਦੇ ਵਿੱਚ ਸਾਡੀਆਂ ਆਸ਼ਾ ਵਰਕਰ ਵੀ ਇਹ ਕਾਰਡ ਬਣਾਉਂਦੀਆਂ ਨੇ। ਹੁਣ ਸ- ਸਰਕਾਰ ਵੱਲੋਂ ਇਹ ਸਹੂਲਤ ਦਈ ਗਈ ਹੈ ਕਿ ਆਸ਼ਾ ਵਰਕਰ ਇਨਰੋਲ ਕਰ ਦੀਆਂ ਗਈਆਂ ਨੇ, ਆਥੋਰਾਈਜ਼ਡ ਨੇ ਉਹ, ਹੁਣ ਉਹ ਵੀ ਕਾਰਡ ਬਣਾਉਣਗੀਆਂ। ਇਸ ਤੋਂ ਇਲਾਵਾ ਸਾਡੀ ਇੱਕ ਹੋਰ ਸਕੀਮ ਚੱਲਦੀ ਹੈ ਕੈਂਸਰ ਅ, ਮੁੱਖ ਮੰਤਰੀ ਕੈਂਸਰ ਰਾਹਤ ਕੋਸ਼ ਯੋਜਨਾ, ਜਿਹਦੇ ਤਹਿਤ ਕਿ ਕੋਈ ਵੀ ਕੈਂਸਰ ਤੋਂ ਪੀੜਤ ਵਿਅਕਤੀ ਹੈ, ਉਹਦਾ ਡੇਢ ਲੱਖ ਤੱਕ ਦਾ ਇਲਾਜ ਆ ਜਿਹੜਾ ਉਹ ਬਿਲਕੁਲ ਮੁਫਤ ਕਰਵਾਇਆ ਜਾਂਦਾ। ਜਿਹੜੀ ਵੀ ਸਿਹਤ ਸੰਸਥਾ 'ਚ ਉਹਨਾਂ ਦਾ ਇਲਾਜ ਚੱਲਦਾ ਹੈ, ਉਸ ਸਿਹਤ ਸੰਸਥਾ ਨੂੰ ਸਰਕਾਰ ਵੱਲੋਂ ਡੇਢ ਲੱਖ ਦਾ ਜਿਹੜਾ ਅ, ਰਾਸ਼ੀ ਆ ਉੱਥੇ ਜਾਰੀ ਕਰ ਦਿੱਤੀ ਜਾਂਦੀ ਆ ਉਸ ਪੇਸ਼ੈਂਟ ਦੇ ਨਾਂ ਤੇ, ਤੇ ਉਹ ਡੇਢ ਲੱਖ ਤੱਕ ਦਾ ਇਲਾਜ ਆ ਜਿਹੜਾ ਉਹ ਬਿਲਕੁਲ ਮੁਫਤ ਹੁੰਦਾ।
ਜੀ, ਬਹੁਤ ਬਹੁਤ ਸ਼ੁਕਰੀਆ ਮਹਾਵੀਰ ਜੀ।
Thank you sir.